ਪੰਗਾ, ਪੰਗਾ, ਪੰਗਾ! ਭਾਰਗੋ ਕੈਂਪ 'ਚ mohinder bhagat ਦੀ ਚੁਣਾਵ ਪ੍ਰਚਾਰ ਬੰਦ ਹੋਣ ਤੋਂ ਪਹਿਲਾਂ ਹੋਈ ਸਭਾ 'ਚ ਪੈ ਗਿਆ ਪੰਗਾ ਤੇ ਇਸ ਦੌਰਾਨ ਭਗਵੰਤ ਮਾਨ ਭਾਰਗੋ ਕੈਂਪ ਦੇ ਲੋਕਾਂ ਨੂੰ ਖਰੀਆਂ ਖੋਟੀਆਂ ਸੁਣਾ ਗਏ।
ਐ ਹੋ ਜਾਓਗੇ ਫਿਰ ਅੱਗੇ? ਫਿਰ ਅੱਗੇ ਤਾਂ ਮੈਂ ਹੀ ਆ, ਫਿਰ ਮੈਨੂੰ ਨਹੀਂ ਪਤਾ ਲੱਗੂਗਾ ਕਿਹੜਾ ਪ੍ਰੋਗਰਾਮ ਤੁਸੀਂ ਖਰਾਬ ਕੀਤਾ। ਸੋ ਜਿਹਨੂੰ ਕੋਈ ਅਹੁਦਾ ਚਾਹੀਦਾ ਹੈ, ਚੇਅਰਮੈਨੀ ਚਾਹੀਦੀ ਹੈ, ਕਿਰਪਾ ਕਰਕੇ ਇਹ ਪ੍ਰੋਗਰਾਮ ਦੇ ਵਿੱਚੋਂ ਜਾ ਸਕਦਾ ਹੈ। ਸਾਡੀ ਪਾਰਟੀ 'ਚ ਨਹੀਂ ਹੈਗਾ।
ਜਾਂ ਫਿਰ ਇੰਜ ਕਹੀਏ, ਕੀਤੀ ਕਰਾਈ ਖੂਹ 'ਚ ਪਾ ਗਏ, ਕਿਉਂਕਿ ਸਭਾ ਤਾਂ ਸੱਦੀ ਗਈ ਸੀ mohinder bhagat ਦਾ ਪ੍ਰਚਾਰ ਕਰਨ ਲਈ, ਪਰ ਇਸ ਦੌਰਾਨ ਭਗਵੰਤ ਮਾਨ ਦਾ ਗੁੱਸਾ ਸੱਤਵੇਂ ਅਸਮਾਨ ਤੇ ਆ ਗਿਆ, ਕਿਉਂਕਿ ਭਾਰੀ ਸਮਰਥਕਾਂ ਨਾਲ ਪਹੁੰਚੇ ਕੁਝ ਲੋਕ ਅੱਗੇ ਆਉਣਾ ਚਾਹੁੰਦੇ ਸਨ। ਬਸ ਇਸੇ ਗੱਲ ਨੂੰ ਲੈ ਕੇ ਤੱਤੀਆਂ ਤੱਤੀਆਂ ਸੁਣਾ ਗਏ ਭਗਵੰਤ ਮਾਨ। ਤੇ ਹੁਣ ਅਜਿਹਾ ਲੱਗ ਰਿਹਾ ਹੈ ਕਿ ਭਾਰਗੋ ਕੈਂਪ ਦੇ ਵਿੱਚ ਕੁਝ ਵਰਕਰ ਕਾਫੀ ਗੁੱਸੇ 'ਚ ਆ ਚੁੱਕੇ ਨੇ ਤੇ ਲੱਗਦਾ ਹੈ ਕਿ mohinder bhagat ਦੀ ਵੋਟਾਂ ਦੇ ਉੱਤੇ ਭਾਰੀ ਫਰਕ ਪਾ ਗਈ ਹੈ ਆਖਰੀ ਬੈਠਕ, ਕਿਉਂਕਿ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ। ਤੇ ਤੁਸੀਂ ਆਪ ਹੀ ਦੇਖ ਲਓ ਭਗਵੰਤ ਮਾਨ ਦਾ ਬੋਲਣ ਦਾ ਲਹਿਜਾ ਕੀ ਸੀ, ਕਿ ਉਹਨਾਂ ਨੇ ਭਾਰਗੋ ਕੈਂਪ ਵਾਲਿਆਂ ਨੂੰ ਇੱਜ਼ਤ ਦਿੱਤੀ ਜਾਂ ਨਹੀਂ ਦਿੱਤੀ, ਤੁਸੀਂ ਆਪ ਹੀ ਦੇਖ ਲਵੋ ਇਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ। ਤੇ ਇੰਜ ਲੱਗ ਰਿਹਾ ਕਿ ਭਾਰਗੋ ਕੈਂਪ ਦੀਆਂ ਭਾਰੀ ਮਾਤਰਾ ਦੇ ਵਿੱਚ ਵੋਟਾਂ ਖਿਸਕ ਸਕਦੀਆਂ ਨੇ, ਖਿਸਕ ਸਕਦੀਆਂ ਨੇ, ਖਿਸਕ ਸਕਦੀਆਂ ਨੇ।
ਬੇਨਤੀ ਹੈ ਜਿਹੜੇ ਇੱਕ ਮਿੰਟ ਮੇਰੇ ਗੱਲ ਸੁਣ ਲਿਓ, ਆਪਾਂ ਇੱਕ ਮਿੰਟ ਮੇਰੀ ਗੱਲ ਸੁਣ ਲਿਓ। ਇਹ ਪ੍ਰਧਾਨ ਬਣਨਾ ਚਾਹੁੰਦੇ ਆ ਸੱਚ ਨੇ। ਇਹਨਾਂ ਇਹੋ ਜਿਹਿਆਂ ਨੇ ਪਾਰਟੀਆਂ ਖਰਾਬ ਕੀਤੀਆਂ ਹੋਈਆਂ ਨੇ। ਤੁਸੀਂ ਨਹੀਂ ਬੈਠੇ, ਤੁਸੀਂ ਬਹੁਤ ਪਿਆਰ ਨਾਲ ਬੈਠੇ ਹੋ। ਤੁਸੀਂ ਨਾ ਜੀ ਇੱਧਰ ਆਉਣਾ, ਕਿਉਂ ਆਉਣਾ ਹੈ ਬਈ? ਉੱਥੇ ਖੜ ਨਹੀਂ ਸਕਦੇ ਸੀਗੇ? ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਸਾਡੀ ਪਾਰਟੀ ਦੇ ਵਿੱਚ ਨਹੀਂ ਹੈਗਾ ਕਿ ਰੌਲਾ ਪਾਉਂਗੇ ਤਾਂ ਵੱਡੇ ਬਣ ਜਾਓਗੇ, ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ। ਜੇ ਲੋਕਾਂ ਦੀ ਸੇਵਾ ਕਰਨੀ ਹੈ ਇੱਥੇ ਬੈਠੇ ਰਹੋ। ਜੇ ਲੋਕਾਂ ਦੀ ਸੇਵਾ ਕਰਨੀ ਹੈ, ਸੱਚੀ ਮੁੱਚੀ ਸੇਵਾ ਕਰਨੀ ਹੈ ਤਾਂ ਬੈਠੇ ਰਹੋ। ਜੇ ਕੋਈ ਚੇਅਰਮੈਨੀ ਚਾਹੀਦੀ ਹੈ, ਫਲਾਨਾ ਚਾਹੀਦਾ, ਧਮਕਾ ਚਾਹੀਦਾ, ਉਧਰੋਂ ਲੈ ਲਓ। ਉਧਰ ਬਹੁਤ ਚੇਅਰਮੈਨੀਆਂ ਵਿਹਲੀਆਂ ਪਈਆਂ ਨੇ, ਉਹਨਾਂ ਕੋਲੇ ਬੜੇ ਪਦ ਖਾਲੀ ਪਏ ਨੇ। ਇਸ ਕੰਮ ਵਾਸਤੇ ਥੋੜ੍ਹੀ ਆਏ ਆਪਾਂ।
ਇਸ ਕੰਮ ਵਾਸਤੇ ਨਹੀਂ ਆਏ ਕਿ ਮੈਨੂੰ ਮੂਹਰੇ ਬਿਠਾਓ ਜੀ, ਮੈਂ ਆ ਜਾਣਾ ਤੁਹਾਡੇ 'ਚ, ਮੈਂ ਆ ਜਾਣਾ, ਮੈਨੂੰ ਮੇਰੇ ਨਾਲ ਫੋਟੋ ਖਿਚਾ ਲਿਓ। ਇਹ ਮੂਹਰੇ ਬੈਠਣ ਵਾਲੀ, ਫੋਟੋ ਖਿਚਾਉਣ ਵਾਲੀ ਰਾਜਨੀਤੀ ਹੋਰ ਹੈ। ਇਹ ਉਹਨਾਂ 'ਚ ਹੈ ਕਿ ਜੇ ਕਿਤੇ ਅਮਿਤ ਸ਼ਾਹ ਨਾਲ ਫੋਟੋ ਆ ਗਈ, ਪਤਾ ਨਹੀਂ ਕੀ ਹੋ ਜਾਊਗਾ, ਮੋਦੀ ਨਾਲ ਫੋਟੋ ਆ ਗਈ, ਪਤਾ ਨਹੀਂ ਕੀ ਹੋ ਜਾਊਗਾ। ਸਾਡੇ ਨਹੀਂ ਹੈਗਾ, ਸਾਡੇ ਤਾਂ ਆਮ ਲੋਕਾਂ ਨਾਲ ਫੋਟੋ ਆ ਗਈ ਤਾਂ ਕੰਮ, ਤਾਂ ਕਦਰ ਪਊਗੀ, ਨਹੀਂ ਪੈਂਦੀ ਨਹੀਂ ਕਦਰ। 2-3 ਮਿੰਟ ਰਹਿ ਗਏ, ਜ਼ਿਆਦਾ ਨਹੀਂ ਰਹਿ ਗਏ ਪ੍ਰਚਾਰ ਦੇ ਵਿੱਚ।